ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਪੰਜਾਬ ਦੇ ਵਿੱਚ ਪੁਲਿਸ ਦੀ ਸਰਕਾਰ ਆ ਤੇ ਪੰਜਾਬ ਦਾ ਮੁੱਖ ਮੰਤਰੀ ਡੀਜੀਪੀ ਗੌਰਵ ਯਾਦਵ ਆ। ਮੈਂ ਕਹਿੰਦਾ ਮੁੱਖ ਮੰਤਰੀ ਜਾਂਚ ਕਰਾਵੇ, ਉਹਦੇ ਕੋਲ ਜਾਂਚ ਏਜੰਸੀਆਂ ਨੇ, ਵੀ ਜਦੋਂ ਅਸੀਂ ਜਥੇਬੰਦੀਆਂ ਚ ਆਏ ਜਾਂ ਸਾਡੇ ਤੋਂ ਪਹਿਲੇ ਆਏ, ਉਹਨਾਂ ਕੋਲੇ ਕਿੰਨੀ ਜਾਇਦਾਦ ਸੀ, ਜਥੇਬੰਦੀਆਂ ਚ ਆਉਣ ਤੋਂ ਬਾਅਦ ਕਿੰਨੀ ਵੱਧ ਗਈ। ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਬੌਧਿਕ ਤੌਰ ਤੇ ਇੰਨਾ ਹੀਣਾ ਔਰ ਸਮਝ ਪੱਖੋਂ ਜਿਹੜਾ ਹੈਗਾ ਬਹੁਤ ਮਾਮੂਲੀ ਬੁੱਧੀ ਦਾ ਮਾਲਕ ਆ, ਉਹ ਸ਼ਰੇਆਮ ਜਿਹੜਾ ਸਟੇਜਾਂ ਤੋਂ ਜਿਹੜਾ ਹੈਗਾ ਦੋਸ਼ ਲਾ ਰਿਹਾ ਹੈਗਾ। ਖੁੱਲੀ ਬਹਿਸ ਦੀ ਚੁਣੌਤੀ ਸੀ, ਉਹ ਕਹਿੰਦਾ ਹੁਣ ਝੋਨਾ ਲਾ ਲਈਏ। ਝੋਨਾ ਉਹਨੇ ਕਿਹੜਾ ਪਾਰਟੀ ਬਣਾਈ ਹੋਈ ਆ ਵੀ ਝੋਨਾ ਲਾਉਣਾ ਜਾ ਕੇ, ਠੀਕ ਹੈ, ਝੋਨਾ ਲੱਗ ਗਿਆ, ਫਿਰ ਉਹਨੇ ਕਹਿਣਾ ਵੀ ਤਾਲ ਕੱਢ ਲਈਏ। ਜ਼ੁਲਮ ਹੁੰਦਾ ਪੰਜਾਬ ਦੇ ਵਿੱਚ, ਅਸੀਂ ਚੁੱਪ ਕਰਕੇ ਦੇਖੀ ਜਾਈਏ? ਜਿਹੜਾ ਅੰਨਦਾਤਾ ਹੈਗਾ, ਠੀਕ ਆ, ਉਹ ਉਹਨੂੰ ਕੀ ਕਹਿਤਾ ਵੀ ਤੁਸੀਂ ਜੋ ਜ਼ੁਲਮ ਹੁੰਦਾ ਵੀ ਉਹ ਚੁੱਪ ਕਰਕੇ ਦੇਖੀ। ਉਹਨੂੰ ਪਤਾ ਕਿਉਂਕਿ ਪੰਜਾਬ ਦੀਆਂ ਵਿਰੋਧੀ ਸਿਆਸੀ ਪਾਰਟੀਆਂ ਕੋਮਾ 'ਚ ਜਾ ਚੁੱਕੀਆਂ ਨੇ।
ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਪੁਲਿਸ ਵੱਲੋਂ ਆ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਹੀ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੌਜਵਾਨਾਂ ਨੂੰ ਲੈ ਕੇ ਲੱਗ ਰਹੀਆਂ ਹੈਗੀਆਂ ਕਿ ਪੰਜਾਬ ਪੁਲਿਸ ਨੇ ਆ ਜਿਹੜਾ ਫਲਾਨੀ ਜਗ੍ਹਾ ਤੋਂ ਨੌਜਵਾਨ ਚੱਕਿਆ, ਇਸ ਤੋਂ ਬਾਅਦ ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਸ ਦੇ ਪੱਟ ਦੇ ਵਿੱਚ ਗੋਲੀ ਵੱਜੀ। ਅਨੇਕਾਂ ਹੀ ਅਜਿਹੀਆਂ ਘਟਨਾਵਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਹੈਗੀਆਂ। ਤੇ ਪਿਛਲੇ ਸਮੇਂ ਤੋਂ ਆ ਜਿਹੜੀਆਂ ਇਹ ਘਟਨਾਵਾਂ ਵੀ ਦੇਖਣ ਨੂੰ ਮਿਲੀਆਂ ਕਿ ਪੁਲਿਸ ਹਿਰਾਸਤ ਦੇ ਵਿੱਚ ਵੀ ਇਹ ਜਿਹੜੇ ਕਾਫੀ ਸਾਰੇ ਨੌਜਵਾਨਾਂ ਦੇ ਕਤਲ ਆ ਜਿਹੜੇ ਉਹ ਹੋਏ ਹੈਗੇ ਆ। ਤੇ ਇਸ ਦੇ ਸਬੰਧ ਦੇ ਵਿੱਚ ਹੀ ਆ ਜਿਹੜਾ ਉਹ ਭਾਵੇਂ ਵੱਖ-ਵੱਖ ਜਥੇਬੰਦੀਆਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਪ੍ਰੋਟੈਸਟ ਕੀਤੇ ਹੈਗੇ ਅਜਿਹੇ ਮਾਮਲਿਆਂ ਦੇ ਵਿੱਚ, ਪਰ ਪਿਛਲੇ ਦਿਨੀ ਆ ਜਿਹੜਾ ਉਹ ਗੋਨੇਆਣਾ ਮੰਡੀ ਤੋਂ Narinderdeep ਸਿੰਘ ਇਹ ਮਾਮਲਾ ਜਿਹੜਾ ਉਹ ਕਾਫੀ ਜ਼ਿਆਦਾ ਗਰਮਾਇਆ ਹੋਇਆ ਤੇ ਇਸ ਦੇ ਸਬੰਧ ਦੇ ਵਿੱਚ ਐਕਸ਼ਨ ਕਮੇਟੀ ਵੀ ਬਣੀ ਹੈਗੀ ਆ ਤੇ ਉਸ ਨੇ ਆ ਜਿਹੜਾ ਐਸਐਸਪੀ ਦਫ਼ਤਰ ਦੇ ਵਿੱਚ ਅੱਗੇ ਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਆ ਜਿਹੜਾ Bhathinda ਏ ਕੀਤਾ ਹੈਗਾ। ਹਾਲ ਤੀਕ ਇਸ ਮਾਮਲੇ ਦੇ ਵਿੱਚ ਆ ਜਿਹੜੀ ਉਹ ਕੀ ਅਪਡੇਟ ਆ, ਸਾਡੇ ਨਾਲ ਇਸ ਐਕਸ਼ਨ ਕਮੇਟੀ ਤੋਂ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਮੌਜੂਦ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਇੰਨਾ ਲੰਮਾ ਸਮਾਂ ਬੀਤ ਗਿਆ, ਹਾਲ ਤੀਕ ਕਿਸੇ ਵੀ ਤਰ੍ਹਾਂ ਦੀ ਕਤਲ ਹੋ ਜਾਣਾ ਤੇ ਕਤਲ ਹੋ ਜਾਣ ਤੋਂ ਬਾਅਦ ਆ ਜਿਹੜਾ ਕੋਈ ਵੀ ਕਾਰਵਾਈ ਨਾ ਹੋਣੀ, ਇਸ ਕਾਰਵਾਈ ਨਾ ਹੋਣ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਪੰਜਾਬ ਦੇ ਵਿੱਚ ਅਸਲ ਦੇ ਵਿੱਚ ਪੰਜਾਬ ਦੀ ਜਿਹੜੀ ਸਰਕਾਰ ਆ, ਇਹਦੀ ਸਿਆਸੀ ਤੌਰ ਤੇ ਮੌਤ ਹੋ ਚੁੱਕੀ ਆ। ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਪੰਜਾਬ ਦੇ ਵਿੱਚ ਪੁਲਿਸ ਦੀ ਸਰਕਾਰ ਆ ਤੇ ਪੰਜਾਬ ਦਾ ਮੁੱਖ ਮੰਤਰੀ ਡੀਜੀਪੀ ਗੌਰਵ ਯਾਦਵ ਆ, ਜਿਹੜਾ ਕਿ ਪੰਜਾਬ ਦੀ ਜ਼ਿਲ੍ਹਾ ਪੁਲਿਸ ਮੁਖੀਆਂ ਤੋਂ ਲਗਾਤਾਰ ਰਿਪੋਰਟ ਲੈ ਕੇ ਇਸ ਮਹੀਨੇ ਤੁਸੀਂ ਕਿੰਨੇ ਐਨਕਾਊਂਟਰ ਕੀਤੇ। ਉਹਦਾ ਮਤਲਬ ਬਿਲਕੁਲ ਸਪਸ਼ਟ ਆ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਦਹਿਸ਼ਤ ਦਾ ਰਾਜ ਸੀ ਪੁਲਿਸ ਦਾ ਇੱਕ ਸਮੇਂ, ਜਿਹੜਾ ਕਿ ਕਿਸਾਨ ਅੰਦੋਲਨ ਕਰਕੇ ਤੇ ਹੋਰ ਲੋਕਾਂ ਦੀ ਸਰਗਰਮੀ ਕਰਕੇ ਟੁੱਟਿਆ ਸੀਗਾ, ਲੋਕ ਹੌਸਲੇ 'ਚ ਹੋਏ ਆਪਦੇ ਹੱਕਾਂ ਨੂੰ ਮੰਗਣ ਲਈ, ਉਹਨੂੰ ਦੁਬਾਰਾ ਜਿਹੜਾ ਉਹ ਸਥਾਪਿਤ ਜਿਹੜਾ ਉਹ ਕਰਨਾ ਚਾਹੁੰਦੇ ਆ।
ਜਿਸ ਕਰਕੇ ਉਹਨਾਂ ਨੇ ਪੰਜਾਬ ਦੇ ਵਿੱਚ ਹਰ ਅੰਦੋਲਨ ਤੇ ਡਾਂਗ ਫੇਰਨੀ ਸ਼ੁਰੂ ਕੀਤੀ ਹੋਈ ਹੈ, ਹਰ ਹੱਕ ਮੰਗਦੇ ਬੰਦੇ ਨੂੰ ਜੇਲ੍ਹ 'ਚ ਸੁੱਟਣਾ ਸ਼ੁਰੂ ਕੀਤਾ ਹੋਇਆ ਤੇ ਇੱਕ ਇਸ ਤਰ੍ਹਾਂ ਦੇ ਬੇਗੁਨਾਹ ਲੋਕਾਂ ਨੂੰ। ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਤੇ ਤੁਸੀਂ ਦੇਖੋ ਕਿ ਸਰਕਾਰ ਨੇ ਹੁਣ ਕੱਲ ਆਪਣਾ ਡੇਰਾ ਬਾਬਾ ਨਾਨਕ ਦੀ ਗੱਲ ਆ ਕਿ ਜਿਹੜੇ ਸਰਕਾਰ ਨੇ ਗੋਲੀਆਂ ਲਾਈਆਂ ਹੋਈਆਂ, ਜਿਹੜੇ ਬੰਦੇ ਮਤਲਬ ਗੋਲੀਆਂ ਖਾਂਦੇ ਆ, ਜਿਨ੍ਹਾਂ ਦਾ ਚਿੱਟਾ ਛਡਾਇਆ ਹੋਇਆ, ਪਹਿਲੀ ਗੱਲ ਸਰਕਾਰ ਤਾਂ ਖੁਦ ਉਹ ਨਸ਼ਾ ਵੇਚ ਰਹੀ ਹੈ, ਇੱਕ ਨਸ਼ੇ ਦੀ ਥਾਂ ਤੇ ਦੂਜਾ ਨਸ਼ਾ ਦੇ ਰਹੀ ਹੈ। ਉਹ ਲਾਈਨ ਚੋਂ ਲੱਗੇ ਮੁੰਡੇ ਜਿਹੜੇ ਗੋਲੀਆਂ ਲੈਣ ਗਏ, ਉਹਨਾਂ ਨੂੰ ਫੜ ਕੇ ਪੁਲਿਸ ਨੇ ਜਿਹੜਾ ਸੀ ਉਹ ਜੇਲ੍ਹ ਦੇ ਵਿੱਚ ਚਿੱਟੇ ਦਾ ਕੇਸ ਪਾ ਕੇ ਸਿੱਟਤਾ। ਉਹਨਾਂ ਦੇ ਮਾਂ ਪਿਓ ਰੋ ਰਹੇ ਹੈਗੇ ਵੀ ਸਾਡੇ ਮੁੰਡੇ ਨੂੰ ਗੋਲੀਆਂ ਗੋਲੀਆਂ ਵੇਚ ਕੌਣ ਰਿਹਾ? ਗੋਲੀਆਂ ਸਰਕਾਰ ਵੇਚ ਰਹੀ ਹੈਗੀ ਆ। ਤੇ ਲਾਈਨ 'ਚ ਖੜੇ ਗੋਲੀਆਂ ਲੈਣ ਗਏ ਮੁੰਡੇ ਚੱਕ ਕੇ ਚਿੱਟੇ ਦਾ ਕੇਸ ਪਾ ਕੇ ਜੇਲ੍ਹ 'ਚ ਸਿੱਟਦੇ। ਇਹ ਇਹਨਾਂ ਦਾ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਆ, ਕਿਉਂਕਿ ਜਦੋਂ ਸਰਕਾਰ ਕੋ ਐਲਾਨ ਕਰਦੇ ਵੀ ਇਕੱਤੀ ਮਈ ਨੂੰ ਨਸ਼ਾ ਖਤਮ ਹੋ ਗਿਆ, ਹੁਣ ਮੰਨ ਲਓ ਸਰਕਾਰ ਇਹ ਐਲਾਨ ਕਰਦੇ ਕਿ ਪੰਜਾਬ 'ਚ ਬੇਰੁਜ਼ਗਾਰੀ ਖਤਮ ਹੋ ਗਈ ਹੈ, ਤਾਂ ਮਤਲਬ ਉਹਨੇ ਪੋਸਟਾਂ ਨਹੀਂ ਕੱਢਣੀਆਂ ਹੈਗੀਆਂ। ਜਦੋਂ ਇਹ ਕਹਤਾ ਕਿ ਯੁੱਧ ਵੀ ਹੁਣ ਨਸ਼ੇ ਖਤਮ ਹੋ ਗਏ, ਇਹਦਾ ਮਤਲਬ ਹੁਣ ਨਸ਼ਾ ਵੇਚਣ ਤੇ ਕੋਈ ਕਾਰਵਾਈ ਨਹੀਂ ਕਰਨੀ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜੇ ਲੋਕ ਨਸ਼ੇ ਖਿਲਾਫ ਬੋਲ ਰਹੇ ਆ, ਉਹਨਾਂ ਦੀਆਂ ਲੱਤਾਂ ਇੱਥੇ ਤੜਵਾਉਣੀਆਂ ਤੇ ਤੋੜਨੀਆਂ ਸ਼ੁਰੂ ਜਿਹੜੀਆਂ ਸੀਗੀਆਂ ਉਹ ਕਰਤੀਆਂ। ਤੋ ਇਹ ਸਰਕਾਰ ਜਿਹੜੀ ਆ ਉਹ ਸਿਰਫ ਕਾਗਜ਼ਾਂ 'ਚ ਇਸ਼ਤਿਹਾਰਬਾਜ਼ੀ ਰਾਹੀਂ ਆਪਣੀ ਜਿਹੜੀ ਕਾਰਗੁਜ਼ਾਰੀ ਦਿਖਾਉਣਾ ਚਾਹੁੰਦੀ ਆ, ਹਕੀਕੀ ਤੌਰ ਤੇ ਹਰ ਫਰੰਟ ਤੇ ਫੇਲ ਹੋ ਚੁੱਕੀ ਆ ਤੇ ਹੁਣ ਇਹਨੇ ਸਾਰਾ ਕੁਝ ਜਿਹੜਾ ਹੈਗਾ ਰਾਜ ਭਾਗ ਆ ਉਹ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਹੈਗਾ।
ਅੱਛਾ ਬਾਈ ਜੀ, ਹੁਣ ਤੀਕ ਪ੍ਰਸ਼ਾਸਨ ਦੇ ਨਾਲ ਤੁਹਾਡੀ ਐਕਸ਼ਨ ਕਮੇਟੀ ਦੀ ਕੋਈ ਮੀਟਿੰਗ ਹੋਈ ਹੋਣੀ ਆ, ਕੋਈ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ, ਕਿਸ ਤਰ੍ਹਾਂ ਦੀ ਜਾਂਚ ਆ ਜਿਹੜੀ ਪ੍ਰਸ਼ਾਸਨ ਕਰਵਾ ਰਿਹਾ ਹੈਗਾ?
ਦੇਖੋ, ਪ੍ਰਸ਼ਾਸਨ ਨੇ ਹਜੇ ਤੱਕ ਜਥੇਬੰਦੀਆਂ ਨਾਲ ਕੋਈ ਐਕਸ਼ਨ ਕਮੇਟੀ ਨਾਲ ਕੋਈ ਮੀਟਿੰਗ ਨਹੀਂ ਕੀਤੀ। ਇਹੋ ਜਿਹੇ ਕੇਸਾਂ 'ਚ ਪ੍ਰਸ਼ਾਸਨ ਦਾ ਇਹ ਹੁੰਦਾ ਵੀ ਕਿਸੇ ਤਰੀਕੇ ਨਾਲ ਪਰਿਵਾਰ ਨੂੰ ਗੰਢ ਲਿਆ ਜਾਵੇ, ਪਰਿਵਾਰ ਨੂੰ ਨੇੜੇ ਜਿਹੜਾ ਹੈਗਾ ਉਹ ਲਾ ਲਿਆ ਜਾਵੇ। ਹੁਣ ਜਦੋਂ ਪਰਿਵਾਰ ਸਪਸ਼ਟ ਰੂਪ ਦੇ ਵਿੱਚ ਇਹ ਕਹੂਗਾ ਕਿ ਨਹੀਂ, ਅਸੀਂ ਤਾਂ ਐਕਸ਼ਨ ਕਮੇਟੀ ਦੇ ਕਹਿਣ ਤੇ ਜੋ ਕਰਨਾ ਹੈਗਾ, ਉਦੋਂ ਹੀ ਐਕਸ਼ਨ ਕਮੇਟੀ ਨਾਲ ਜਿਹੜੀ ਗੱਲਬਾਤ ਹੈਗੀ ਆ ਉਹ ਕਰਨਗੇ। ਓਨਾ ਸਮਾਂ ਪਰਿਵਾਰ ਨੂੰ ਇਹ ਇੱਕ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਹੁੰਦਾ ਵੀ ਐਕਸ਼ਨ ਮਤਲਬ ਜਥੇਬੰਦੀਆਂ ਤੋਂ ਸਾਈਡ ਤੇ ਰੱਖ ਕੇ ਵੀ ਪਰਿਵਾਰ ਨਾਲ ਸਿੱਧੀ ਜਿਹੜੀ ਹੈਗੀ ਗੱਲ ਉਹ ਕਰ ਲਈ ਜਾਵੇ।
ਬਾਈ ਜੀ, ਇੱਕ ਨਾ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਕੁਝ ਕੁ ਦਿਨਾਂ ਤੋਂ ਆ ਜਿਹੜਾ, ਵੈਸੇ ਤਾਂ ਕਾਫੀ ਸਮੇਂ ਤੋਂ ਹੀ ਆ, ਪਰ ਕੁਝ ਕੁ ਦਿਨਾਂ ਤੋਂ ਇੱਕ ਵਰਤਾਂਤ ਹੋਰ ਤੇਜ਼ੀ ਦੇ ਨਾਲ ਫੈਲ ਰਿਹਾ ਹੈਗਾ। ਉਹਦੇ ਵਿੱਚ ਮਾਨ ਸਾਹਿਬ ਦੀ ਸ਼ਬਦਾਵਲੀ ਵੀ ਹੈ ਜਿਹੜੀ ਉਹ ਕਾਰਗਰ ਸਿੱਧ ਹੁੰਦੀ ਹੈ, ਜਦੋਂ ਉਹ ਕਹਿੰਦੇ ਹੈਗੇ ਆ ਕਿ ਕਿਸਾਨ ਜਥੇਬੰਦੀਆਂ ਨੇ ਆ ਜਿਹੜਾ ਉਹਨਾਂ ਦੇ ਆਗੂਆਂ ਨੇ ਜਿਹੜੇ ਉਹ ਹੋਟਲ ਤੱਕ ਖਰੀਦ ਲਏ, ਇਹ ਬੇਬੁਨਿਆਦ ਮੁੱਦੇ ਚੱਕ ਰਹੇ ਹੈਗੇ ਆ। ਕੀ ਕਿਸਾਨ ਜਥੇਬੰਦੀਆਂ ਜੇਕਰ ਇੰਨਾ ਹੀ ਹੇਜ ਰੱਖਦੀਆਂ ਹੈਗੀਆਂ ਤੇ ਕਹਿੰਦੇ ਵੀ ਸਾਡੇ ਨਾਲ ਬਹਿਸ ਤੱਕ ਕਰ ਲੈਣ।
ਉਹ ਕੱਲ ਤੁਸੀਂ ਦੇਖ ਤੇ ਲਏ, ਬਹਿਸ ਤੋਂ ਭੱਜ ਗਏ ਆ। ਅਸੀਂ ਤਾਂ ਵਾਰ-ਵਾਰ ਚੁਣੌਤੀ ਦੇ ਰਹੇ ਕਿ ਬਹਿਸ ਕਰੋ, ਕਦੋਂ ਕਰਨੀ ਆ, ਕਿੱਥੇ ਕਰਨੀ ਆ। ਮੈਂ ਕਹਿੰਦਾ ਮੁੱਖ ਮੰਤਰੀ ਜਾਂਚ ਕਰਾਵੇ, ਉਹਦੇ ਕੋਲ ਜਾਂਚ ਏਜੰਸੀਆਂ ਨੇ ਵੀ ਜਦੋਂ ਅਸੀਂ ਜਥੇਬੰਦੀਆਂ ਚ ਆਏ ਜਾਂ ਸਾਡੇ ਤੋਂ ਪਹਿਲੇ ਆਏ, ਉਹਨਾਂ ਕੋਲੇ ਕਿੰਨੀ ਜਾਇਦਾਦ ਸੀ, ਜਥੇਬੰਦੀਆਂ ਚ ਆਉਣ ਤੋਂ ਬਾਅਦ ਕਿੰਨੀ ਵੱਧ ਗਈ।
ਉਹ ਦੱਸੇ ਨਾ ਵੀ ਇਹਦੇ ਬੈਂਕ ਖਾਤੇ 'ਚ ਇੰਨੇ ਆ, ਤੇ ਇਹ ਵੀ ਦੱਸੇ ਵੀ ਕਿਹੜੇ ਨੇ ਕਿੰਨੇ ਪੈਸੇ ਕਿਹਦੇ ਦੇਣੇ ਹੈਗੇ ਆ। ਉਹ ਸਪਸ਼ਟ ਕਰੇ, ਉਹਨੂੰ ਇਹ ਵੀ ਪਤਾ ਲੱਗ ਜੂ ਵੀ ਕਿੰਦੀ ਵਧੀਆ ਕਿੰਦੀ ਘਟੀ ਹੈਗੀ ਆ। ਅਸੀਂ ਤਾਂ ਕਹਿੰਦੇ ਖੁੱਲੀ ਚੁਣੌਤੀ ਦਿੰਨੇ ਆ ਕਿ ਉਹ ਜਾਂਚ ਕਰੇ, ਠੀਕ ਆ, ਇੱਕ ਪੈਸੇ ਦਾ ਵੀ ਹੇਰ ਫੇਰ ਕਿਤੇ ਦਿਖਾ ਦੇ ਤੇ ਉਹ ਪਰਚਾ ਕਰੇ, ਜੇਲ੍ਹ ਚ ਅੰਦਰ ਸਿੱਟੇ। ਅਸੀਂ ਤੁਹਾਨੂੰ ਚੁਣੌਤੀ ਦਿੰਨੇ ਆ। ਪਰ ਕੀ ਭਗਵੰਤ ਮਾਨ 'ਚ ਇਹ ਦਮ ਹੈਗਾ? ਅਸਲ ਦੇ ਵਿੱਚ ਕੀ ਹੈ, ਜਦੋਂ ਉਹਦੀ ਗੱਲ ਹੈ ਹੀ ਝੂਠ, ਉਹ ਸਿਰਫ ਤੇ ਸਿਰਫ ਕੂੜ ਪ੍ਰਚਾਰ ਕਰ ਰਿਹਾ। ਵੈਸੇ ਤਾਂ ਇਸ ਮੁਲਕ ਦੇ ਵਿੱਚ ਜਿਹੜਾ ਕੋਈ ਸੰਵਿਧਾਨਕ ਅਹੁਦੇ ਤੇ ਬੈਠਾ ਹੋਵੇ, ਆਮ ਬੰਦਾ ਵੀ ਜਦੋਂ ਕਿਸੇ ਦੋਸ਼ ਲਾਉਂਦਾ ਨਾ, ਤਾਂ ਇਹ ਹੁੰਦਾ ਕਿਹਾ ਜਾਂਦਾ ਵੀ ਇਹਦੀ ਕੋਈ ਜਾਂਚ ਪੜਤਾਲ ਤਾਂ ਕਰ ਲਓ।
ਹੂੰ
ਆਪਾਂ ਜਦੋਂ ਪੁਲਿਸ ਦੇ ਕੋਲੇ ਪਰਚਾ ਦਰਜ ਕਰਾਉਣੇ ਆ ਕਿਸੇ ਮਾਮਲੇ ਤੇ, ਚਾਰ ਸੌ ਵੀਹ ਦਾ ਵੀ ਕਰਾਉਣੇ ਆ, ਤਾਂ ਪੁਲਿਸ ਇਨਕੁਆਇਰੀ ਕਰਕੇ ਉਹਨੂੰ ਕੋਰਟ 'ਚ ਲੈ ਕੇ ਜਾਂਦੀ ਆ। ਅਦਾਲਤ ਸਾਰੇ ਸਬੂਤ ਦੇਖ ਕੇ, ਬਹਿਸ ਸੁਣ ਕੇ ਫੇਰ ਦੱਸਦੀ ਆ ਕਿ ਵਾਕਈ ਚਾਰ ਸੌ ਵੀਹ ਦਾ ਪਰਚਾ ਸੱਚਾ ਸੀ ਕਿ ਝੂਠਾ ਸੀ।
ਹੂੰ
ਇੱਕ ਪੂਰਾ ਇੱਕ ਨਿਆਂ ਦੇਣ ਦਾ, ਇੱਕ ਕਿਸੇ ਨੂੰ ਦੋਸ਼ੀ ਸਾਬਤ ਕਰਨ ਦਾ ਇੱਕ ਤਰੀਕਾ ਬਣਿਆ ਨਾ। ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਬੌਧਿਕ ਤੌਰ ਤੇ ਇੰਨਾ ਹੀਣਾ ਔਰ ਸਮਝ ਪੱਖੋਂ ਜਿਹੜਾ ਹੈਗਾ ਬਹੁਤ ਮਾਮੂਲੀ ਬੁੱਧੀ ਦਾ ਮਾਲਕ ਆ, ਉਹ ਸ਼ਰੇਆਮ ਜਿਹੜਾ ਸਟੇਜਾਂ ਤੋਂ ਜਿਹੜਾ ਹੈਗਾ ਦੋਸ਼ ਲਾ ਰਿਹਾ ਹੈਗਾ।
ਜੀ
ਜਾਂਚ ਏਜੰਸੀਆਂ ਉਹਦੇ ਕੋਲੇ, ਉਹ ਜਾਂਚ ਕਰੇ ਤੇ ਸਾਬਤ ਕਰਦੇ ਵੀ ਕਿਹਨੇ ਕੀ ਖਾਧਾ ਹੈਗਾ। ਇਹ ਸਿਰਫ ਤੇ ਸਿਰਫ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ। ਖੁੱਲੀ ਬਹਿਸ ਦੀ ਚੁਣੌਤੀ ਸੀ, ਉਹ ਕਹਿੰਦਾ ਹੁਣ ਝੋਨਾ ਲਾ ਲਈਏ।
ਹੂੰ
ਝੋਨਾ ਉਹਨੇ ਕਿਹੜਾ ਪਾਰਟੀ ਬਣਾਈ ਹੋਈ ਆ ਵੀ ਝੋਨਾ ਲਾਉਣਾ ਜਾ ਕੇ, ਠੀਕ ਆ, ਝੋਨਾ ਲੱਗ ਗਿਆ, ਫਿਰ ਉਹਨੇ ਕਹਿਣਾ ਵੀ ਤਾਲ ਕੱਢ ਲਈਏ, ਠੀਕ ਆ।
ਹੂੰ ਹੂੰ
ਉਹ ਭੱਜ ਚੁੱਕਾ। ਉਹ ਜੇ ਉਹਦੇ 'ਚ ਇੰਨਾ ਕਣ ਹੁੰਦਾ ਚੰਡੀਗੜ੍ਹ ਸਾਡੀ ਮੀਟਿੰਗ 'ਚੋਂ ਭੱਜਦਾ ਹੀ ਕਿਉਂ?
ਹੂੰ
ਉਹ ਕਿਸੇ ਵੀ ਮੁੱਦੇ ਤੇ ਬਹਿਸ ਜਿਹੜੀ ਨਹੀਂ ਕਰ ਸਕਦਾਗਾ। ਉਹਨੂੰ ਇਹ ਪਤਾ ਹੋਣਾ ਚਾਹੀਦਾ ਜਿਨ੍ਹਾਂ ਨੂੰ ਉਹ ਬਹਿਸ ਦੀ ਚੁਣੌਤੀ ਦੇ ਰਿਹਾ ਹੈਗਾ, ਉਹਨਾਂ ਨੇ ਕੇਂਦਰ ਦੇ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਵਰਗਿਆਂ ਦੀਆਂ ਵੀ ਘੀਸੀਆਂ ਦਿੱਲੀ ਦੇ ਵਿੱਚ ਕਰਾਈਆਂ ਹੋਈਆਂ ਨੇ।
ਜੀ ਨਹੀਂ ਬਾਈ ਜੀ, ਮੇਰਾ ਸਵਾਲ ਇਹ ਵੀ ਹੈਗਾ ਨਾਲ ਲੱਗਵਾਂ ਕਿ ਬੇਬੁਨਿਆਦ ਮੁੱਦੇ ਚੱਕ ਰਹੇ ਹੈਗੇ ਆ ਜਥੇਬੰਦੀ ਵਾਲੇ। ਜੇ ਮੰਨ ਲਾ ਵੀ ਹੁਣ ਇਹ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਨਹੀਂ, Narinderdeep ਵਾਲਾ ਜੁੜਿਆ ਹੋਇਆ ਮੁੱਦਾ ਨਹੀਂ, ਜਾਂ ਹੋਰ ਕਈ ਲੋਕਲ ਮਾਮਲੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਕਿਸੇ ਨੂੰ ਇਨਸਾਫ ਦਿਵਾਉਣ ਦੀ ਗੱਲ ਹੁੰਦੀ ਹੈ, ਇਸ ਤਰ੍ਹਾਂ ਦੇ ਮਾਮਲੇ ਉਹ ਕਹਿੰਦੇ ਵੀ ਕਿ ਸਿਰਫ ਕਿਸਾਨਾਂ ਨੂੰ ਕਿਸਾਨੀ ਮੁੱਦੇ ਹੀ ਆ ਜਿਹੜੇ ਚੱਕਣੇ ਚਾਹੀਦੇ।
ਦੇਖੋ, ਅਸੀਂ ਪੰਜਾਬ ਦੇ ਜੰਮੇ ਪਲੇ ਹਾਂ, ਪੰਜਾਬ ਦਾ ਵਿਰਸਾ ਜਾਂ ਜਿਹੜੀ ਸਿੱਖ ਰਵਾਇਤਾਂ ਨੂੰ ਇਹ ਕਹਿੰਦੀਆਂ ਇਹਦੇ ਜ਼ੁਲਮ ਸਹਿਣਾ ਪਾਪ ਆ, ਜ਼ੁਲਮ ਕਰਨਾ ਵੀ ਪਾਪ ਆ। ਜ਼ੁਲਮ ਹੁੰਦਾ ਪੰਜਾਬ ਦੇ ਵਿੱਚ, ਅਸੀਂ ਚੁੱਪ ਕਰਕੇ ਦੇਖੀ ਜਾਈਏ?
ਹੂੰ
ਜਿਹੜਾ ਅੰਨਦਾਤਾ ਹੈਗਾ, ਠੀਕ ਆ, ਉਹ ਉਹਨੂੰ ਕੀ ਕਹਿਤਾ ਵੀ ਤੁਸੀਂ ਜੋ ਜ਼ੁਲਮ ਹੁੰਦਾ ਵੀ ਉਹ ਚੁੱਪ ਕਰਕੇ ਦੇਖੀ, ਉਹਨੂੰ ਪਤਾ ਕਿਉਂਕਿ ਪੰਜਾਬ ਦੀਆਂ ਵਿਰੋਧੀ ਸਿਆਸੀ ਪਾਰਟੀਆਂ ਕੋਮਾ 'ਚ ਜਾ ਚੁੱਕੀਆਂ ਨੇ।
ਹੂੰ
ਤੇ ਵਿਰੋਧ ਕਿਹਨੇ ਕਰਨਾ? ਵਿਰੋਧ ਤਾਂ ਕਿਸਾਨ ਜਥੇਬੰਦੀਆਂ ਨੇ ਕਰਨਾ। ਹੁਣ ਲੁਧਿਆਣੇ ਕੋਲੇ ਚੌਵੀ ਹਜ਼ਾਰ ਕਿੱਲਾ ਇਹਨਾਂ ਨੇ ਬੱਤੀ ਪਿੰਡ ਉਜਾੜ ਕੇ ਐਕਵਾਇਰ ਕਰਨਾ ਲੁਧਿਆਣੇ ਦਾ ਅਰਬਨ ਸਟੇਟ ਬਣਾਉਣ ਵਾਸਤੇ। ਪੰਜਾਬ 'ਚ ਤਾਂ ਤੇਈ ਜ਼ਿਲ੍ਹੇ ਆ, ਜੇ ਸਾਰੇ ਜ਼ਿਲ੍ਹਿਆਂ ਦਾ ਅਰਬਨ ਸਟੇਟ ਬਣਾਉਣਾ ਹੋਵੇ ਤੇ ਕਈ ਸੌ ਪਿੰਡ ਉਜਾੜਨਗੇ।
ਹੂੰ
ਕਈ ਕਈ ਸੌ ਦੇ ਪਿੰਡਾਂ ਤੇ ਸੁਹਾਗਾ ਮਾਰ ਕੇ ਉੱਥੇ ਜ਼ਮੀਨ ਐਕਵਾਇਰ ਕਰਨਗੇ, ਤੇ ਕੌਣ ਬੋਲੂਗਾ ਇਸ ਪਿੰਡਾਂ ਦੇ ਉਜਾੜੇ ਖਿਲਾਫ? ਕੌਣ ਬੋਲੂਗਾ ਇਹਨਾਂ ਲੱਖਾਂ ਏਕੜ ਜ਼ਮੀਨ ਖੋਹੇ ਜਾਣ ਦੇ ਖਿਲਾਫ? ਕਿਸਾਨ ਜਥੇਬੰਦੀਆਂ ਬੋਲਣਗੀਆਂ ਨਾ। ਇਸ ਕਰਕੇ ਉਹਨੂੰ ਐਂ ਲੱਗਦਾ ਵੀ ਸ਼ਾਇਦ ਕੂੜ ਪ੍ਰਚਾਰ ਕਰਕੇ ਸਰ ਜੂਗਾ, ਪਰ ਇਸ ਤਰ੍ਹਾਂ ਹੁੰਦਾ ਨਹੀਂ ਹੁੰਦਾਗਾ। ਠੀਕ ਆ, ਜੇ ਉਹਨੇ ਚੁਣੌਤੀ ਦਿੱਤੀ ਮੁੱਖ ਮੰਤਰੀ ਨੇ, ਬਾਅਦ ਚ ਬਹਿਸ ਤੋਂ ਭੱਜ ਗਿਆ, ਉਹਦੀ ਇੱਕ ਇੱਕ ਗੱਲ ਜਿਹੜੀ ਹੈਗੀ ਆ ਬੇਪਰਦ ਹੋ ਚੁੱਕੀ ਆ। ਪਹਿਲੀਆਂ ਸਰਕਾਰਾਂ ਦੇ ਨਾਲ ਲੋਕਾਂ ਨੂੰ ਰੋਸਾ ਸੀਗਾ, ਲੋਕਾਂ ਦਾ ਗੁੱਸਾ ਸੀਗਾ ਬਹੁਤ ਸਾਰੀਆਂ। ਇਹ ਇਹੋ ਜਿਹੀ ਸਰਕਾਰ ਆ ਜਿਹਦੇ ਨਾਲ ਲੋਕ ਨਫ਼ਰਤ ਕਰ ਰਹੇ ਹੈਗੇ।
ਨਹੀਂ ਬਾਈ, ਜੇਕਰ ਦੇਖੀਏ ਨਾ ਆਪਾਂ ਕਾਂਗਰਸ ਸਰਕਾਰ ਵੇਲੇ ਆ ਜਿਹੜਾ ਇੰਨੀ ਜ਼ਬਰਦਸਤ ਤਰੀਕੇ ਦੇ ਨਾਲ ਆ ਜਿਹੜਾ ਕਿਸੇ ਵੀ ਅੰਦੋਲਨ ਨੂੰ, ਕਿਸੇ ਵੀ ਲਹਿਰ ਨੂੰ ਕੁਚਲਣ ਵਾਸਤੇ ਜਿਹੜਾ ਪੁਲਿਸ ਦਾ ਪ੍ਰਯੋਗ ਨਹੀਂ ਕੀਤਾ ਗਿਆ। ਪਿਛਲੇ ਦਿਨੀ ਆਪਾਂ ਦੇਖਦੇ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉਹਨਾਂ ਨੂੰ ਨਹੀਂ ਬਾਹਰ ਨਿਕਲਣ ਦਿੱਤਾ ਗਿਆ। ਇਦੋਂ ਪਹਿਲਾਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਪ੍ਰੋਗਰਾਮ ਦਿੱਤਾ ਸੀਗਾ, ਰਾਤੋਂ ਰਾਤ ਚਾਰ ਵਜੇ ਬੰਦੇ ਚੱਕ ਲਏ ਹੈਗੇ ਆ। ਇਹ ਸਾਰੇ ਕਾਹੇ ਦੇ ਪਿੱਛੇ ਕੀ ਕਿਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਜਿਹੜੀ ਝਲਕਦੀ ਹੈ?
ਨਹੀਂ, ਪੰਜਾਬ ਦੇ ਵਿੱਚ ਕਾਰਪੋਰੇਟ ਨੂੰ ਜੇ ਛੋਟਾ ਦੁਕਾਨਦਾਰ ਖਤਮ ਕਰਕੇ ਵੱਡੇ ਮਾਲ ਬਣਾਉਣੇ ਆ, ਕਿਸਾਨ ਨੂੰ ਖਤਮ ਕਰਕੇ ਵੱਡੇ ਟੱਕ ਬਣਾਉਣੇ ਆ, ਜਿਵੇਂ ਅਰਬਨ ਅਸਟੇਟ ਬਣਾਉਣਾ ਲੁਧਿਆਣੇ ਦਾ, ਚੌਵੀ ਹਜ਼ਾਰ ਕਿੱਲਾ ਜ਼ਮੀਨ, ਬੱਤੀ ਪਿੰਡ ਖਤਮ ਕਰਨੇ ਆ, ਜਿਹੜੀਆਂ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਨੀਤੀਆਂ ਨੇ, ਇਹ ਤਾਂ ਹੀ ਲਾਗੂ ਹੋ ਸਕਦੀਆਂ ਜੇ ਲੋਕਾਂ ਨੂੰ ਵੀ ਹੱਕ ਮੰਗਣ ਤੋਂ ਵੀ ਕੋਈ ਵੀ ਧਰਨਾ ਲਾਉਣ ਜਾਂ ਚੱਕ ਕੇ ਅੰਦਰ ਸੁੱਟ ਦੋ, ਵੀ ਲੋਕ ਡਰ ਜਾਣ, ਲੋਕਾਂ 'ਚ ਦਹਿਸ਼ਤ ਇੰਨੀ ਪਾ ਦੇ ਕਿ ਉਹ ਆਪਦੀ ਹੱਕ ਦੀ ਗੱਲ ਜਿਹੜੀ ਹੈਗੀ ਆ ਉਹ ਨਾ ਕਰਨ ਸਕ।
ਹੂੰ
ਇਹ ਕਾਰਪੋਰੇਟ ਦੇ ਏਜੰਡੇ ਨੂੰ ਲਾਗੂ ਕਰਨ ਵਾਸਤੇ ਜਿਹੜਾ ਸਾਰਾ ਕੁਝ ਹੈ।
ਨਹੀਂ, ਲੋਕ ਡਰਨਗੇ ਇਸ ਇਹ ਸਾਰੇ ਕਾਸੇ ਨਾਲ, ਲੱਗਦਾ ਹੈਗਾ ਲੋਕ ਲਹਿਰ ਖਤਮ ਕੀਤੀ ਜਾ ਸਕਦੀ ਹੈ?
ਅੱਜ ਤੱਕ ਤਾਂ ਡਰੇ ਨਹੀਂ। ਪੰਜਾਬ 'ਚ ਮੁਗਲ ਆਏ, ਅਫਗਾਨ ਆਏ, ਅੰਗਰੇਜ਼ ਆਏ, ਪਤਾ ਨਹੀਂ ਕੌਣ ਕੌਣ ਆ ਕੇ ਇੱਥੇ ਚਲਾ ਗਿਆ। ਜੇ ਡਰਦੇ ਹੁੰਦੇ ਤਾਂ ਜਲਿਆਂ ਵਾਲੇ ਬਾਗ ਤੋਂ ਵੱਡਾ ਕਾਂਡ ਤਾਂ ਕੋਈ ਸਾਡੇ ਇਤਿਹਾਸ 'ਚ ਨਹੀਂ ਹੈ।
ਹੂੰ
ਹਜ਼ਾਰਾਂ ਲੋਕਾਂ ਨੂੰ ਮਾਰ ਦਿੱਤਾ ਗਿਆ ਉੱਥੇ। ਔਰ ਜਨਰਲ ਡਾਇਰ ਕਹਿੰਦਾ ਕਿ ਮੇਰੇ ਕੋਲੋਂ ਗੋਲੀ ਸਿੱਕਾ ਹੀ ਮੁੱਕ ਗਿਆ, ਨਹੀਂ ਤਾਂ ਮੈਂ ਹੋਰ ਮਾਰਨਾ ਸੀ।
ਹੂੰ
ਖੂਹ ਭਰ ਗਿਆ ਲਾਸ਼ਾਂ ਦੇ ਨਾਲ। ਠੀਕ ਹੈ, ਤੇ ਉਹ ਉਹਦਾ ਅਸਰ ਕੀ ਹੋਇਆ ਕਿ ਇੱਕ ਸਕੂਲ ਪੜ੍ਹਦਾ ਬੱਚਾ ਕੱਲਾ ਟ੍ਰੇਨ ਤੇ ਜਾਂਦਾ ਤੇ ਖੂਨ ਦੀ ਮਿੱਟੀ ਸ਼ੀਸ਼ੀ 'ਚ ਲੈ ਕੇ ਆਉਂਦਾ, ਤੁਹਾਨੂੰ ਫਿਰ ਸਾਰੀ ਦੁਨੀਆ ਜਾਣਦੀ ਉਹ ਭਗਤ ਸਿੰਘ ਸੀਗਾ।
ਹੂੰ
ਠੀਕ ਆ, ਇੱਥੇ ਜ਼ਬਰ ਕੀਤਿਆਂ ਲਹੂ ਭਿੱਜੀ ਮਿੱਟੀ ਚੋਂ ਵੀ ਭਗਤ ਸਿੰਘ ਵਰਗੇ ਪੈਦਾ ਹੁੰਦੇ ਆ। ਇਸ ਕਰਕੇ ਇਹ ਇਹਨਾਂ ਨੂੰ ਭੁਲੇਖਾ ਹੈਗਾ। ਵਕਤੀ ਤੌਰ ਤੇ ਕਿਸੇ ਅੰਦੋਲਨ ਨੂੰ ਪਿੱਛੇ ਧੱਕਿਆ ਜਾ ਸਕਦਾ, ਪਰ ਲੋਕਾਂ ਨੂੰ ਜੇ ਤੁਸੀਂ ਮਾਰਨ ਕੁੱਟਣ ਤੇ ਆਓਗੇ, ਖਤਮ ਕਰਨ ਤੇ ਆਓਗੇ, ਤਾਂ ਜਿਵੇਂ ਕਹਿੰਦੇ ਸਪਰਿੰਗ ਨੂੰ ਜਿੰਨਾ ਦਬਾਓਗੇ ਓਨਾ ਤੇਜ਼ੀ ਨਾਲ ਉਛਲੂਗਾ। ਜੇ ਉਹ ਜ਼ਬਰ ਕਰਨਗੇ, ਲੋਕ ਇਹਦਾ ਢੁਕਵਾਂ ਜਵਾਬ ਪੰਜਾਬ ਦੇ ਖਾਸ ਕਰਕੇ ਪਹਿਲਾਂ ਵੀ ਦਿੰਦੇ ਰਹੇ ਤੇ ਹੁਣ ਵੀ ਦੇਣਗੇ।